ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਮੈਂ ਉੱਠ ਗਈ ਸੀ ਤੇ ਉੱਠਣ ਸਾਰ ਹੀ ਜਿਹੜਾ ਹੈਗਾ ਮੈਂ ਆਪਣਾ ਸਿਰ ਧੋ ਲਿਆ ਸੀ ਤੇ ਉਸ ਤੋਂ ਬਾਅਦ ਮੈਂ ਪੀਤੀ ਚਾਹ ਤੇ ਨਾਲ ਹੀ ਖਾਧੇ ਬਿਸਕਿਟਸ। ਤੇ ਅੱਜ ਸਾਡੇ ਘਰੇ ਆਏ ਨੇ ਸਪੈਸ਼ਲ ਗੈਸਟ, ਜੋ ਕਿ ਨੇ ਸ਼ਾਲੂ ਬੂਆ ਜੀ, ਡਿੰਪੀ ਬੂਆ ਜੀ ਤੇ ਫੁੱਫੜ ਜੀ ਆਏ ਸੀਗੇ ਅੱਜ ਸਾਨੂੰ ਮਿਲਣ ਵਾਸਤੇ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਤੇ ਆ ਦੇਖੋ, ਇੱਥੇ ਸ਼ਾਲੂ ਬੂਜੀ ਜੀ ਬੈਠੇ ਨੇ, ਉੱਥੇ ਸਾਹਮਣੇ ਡਿੰਪੀ ਬੂਜੀ ਜੀ ਬੈਠੇ ਨੇ, ਮੰਮਾ ਬੈਠੇ, ਦਾਦੂ ਇੱਥੇ ਗੱਲਾਂ ਬਾਤਾਂ ਕਰ ਰਹੇ ਸੀਗੇ ਸਾਰੇ ਜਣੇ। ਤੇ ਸਿੱਧੂ ਤਾਂ ਭੱਜੀ ਹੋਈ ਜਾਂਦਾ ਸੀ ਅੰਦਰ, ਮਸਾਂ ਹੀ ਇਹਨੂੰ ਬਿਠਾਇਆ ਸੀ ਫੜ ਫੁੜ ਕੇ, ਤਾਂ ਬਹੁਤ ਜ਼ਿਆਦਾ ਸੰਗ ਰਿਹਾ ਸੀਗਾ। ਤੇ ਬੂਆ ਜੀ ਹੋਰੇ, ਉਰਮਲਾ ਦਾਦੀ ਜੀ ਹੋਰੇ ਕਿ ਵੀ ਜਾ ਆਏ ਸੀਗੇ ਤੇ ਦਾਦੀ ਵੀ ਉੱਥੇ ਉਹਨਾਂ ਨੂੰ ਮਿਲ ਲਏ ਸੀਗੇ।
ਕਿੱਥੇ ਚੱਲੇ? ਕਹਿੰਦਾ ਗਾਇਸ ਮੈਂ, ਸਿੱਧੂ ਕਹਿੰਦਾ ਮੈਂ ਲਾਰੀ ਚਲਾਉਣ ਚੱਲਿਆ। ਚੱਲ ਤੂੰ ਲਾਰੀ ਚਲਾਏਂਗਾ ਕਿ ਲਾਰੀ ਤੈਨੂੰ ਚਲਾਊਗੀ? ਤੂੰ ਚੱਲ। ਹਾਈਟ ਦੇਖੀ ਹੈ ਉਹਦੇ, ਹੈਂਡਲ ਤੱਕ ਨਹੀਂ ਪਹੁੰਚਣਾ ਸਿੱਧਾ ਕਿਸੇ ਥਾਂ ਦਾ। ਆਇਆ ਆਇਆ।
ਬੂਆ ਜੀ ਹੋਰਿਆਂ ਨੂੰ ਰੋਟੀ ਖਵਾਉਣ ਤੋਂ ਬਾਅਦ ਅਸੀਂ ਧਰ ਲਈ ਸੀਗੀ ਚਾਹ ਤੇ ਚਾਹ ਦੇ ਨਾਲ ਸੀਗੇ ਬਿਸਕਿਟ ਤੇ ਭੁਜੀਆ। ਸਿੱਧੂ ਪਹਿਲਾਂ ਤਾਂ ਇੱਕ ਘੰਟਾ ਜਿਹੜਾ ਹੈਗਾ ਅੰਦਰ ਹੀ ਨਹੀਂ ਗਿਆ, ਸ਼ਰਮਾਉਂਦਾ, ਤੇ ਬਾਅਦ 'ਚੋਂ ਹੈ ਨਾ ਐਵੇਂ ਘੁਲ ਮਿਲ ਗਿਆ, ਕਹਿੰਦਾ ਤੁਸੀਂ ਜਾਓ ਹੀ ਨਾ, ਹਾਲੇ ਰੁਕ ਕੇ ਜਾਇਓ।
ਪਰਮਾਤਮਾ ਤੇ ਗੁਰਦੁਆਰੇ ਨਾ ਫਿਰ ਸਿਰ ਤੇ ਬੰਨੂਗਾ।
ਮੰਮਾ ਹੁਣ ਜਾ ਕੇ ਆ ਜਾਂਦੇ, ਤੁਸੀਂ ਖੇਡ ਲੈ।
ਤੂੰ ਵੀਰੇ ਦਾ ਖੇਡ ਲੈ, ਠੀਕ ਹੈ?
ਉਹ ਤੂੰ ਰਹਿ ਲਾ, ਮਾਮੀ ਕੋਲੇ ਰਹਿ ਲਾ, ਇੱਥੇ ਰਹਿ ਲਾ। ਉਹਦੇ ਉਹ ਵੀ ਕੱਲਾ ਅੱਜ, ਉਹ ਵੀ ਗਏ ਹੋਏ ਆ ਵੀ ਹੁਣੀ।
ਚਲੋ।
ਹੈਂ?
ਬਾਏ।
ਜਾਓ ਜਾਓ ਜਾਓ। ਆਪਾਂ ਚੀਜੀ ਨਾਲ ਚੱਲਾਂਗੇ। ਅੱਛਾ ਚੰਗਾ। ਬੜੇ ਲੇਟ ਲੇਟ ਆਉਣੇ। ਤੁਸੀਂ ਆਏ ਹੋ, ਤੁਸੀਂ ਆਪ ਆਏ ਸੀ।
ਠੀਕ ਹੈ ਭਾਬੀ, ਆ ਜਾਓ।
ਕੋਈ ਨਾ, ਆਵਾਂਗੇ, ਦੇਖਦੇ ਹਾਂ।
ਜੂਨ ਦੀਆਂ ਜਾਣਗੇ।
ਹਾਂ, ਜੂਨ ਦੀਆਂ ਇੱਥੇ ਆਵਾਂਗੇ।
ਚਲੋ ਸਿੱਧੂ, ਬਾਏ।
ਫਿਰ ਬੂਆ ਹੋਰੇ ਜਿਹੜੇ ਹੈਗੇ ਚਲੇ ਗਏ ਸੀਗੇ ਤੇ ਮੰਮਾ ਬੂਆ ਜੀ ਨੂੰ ਕਹਿ ਰਹੇ ਸੀ ਕਿ ਤੁਸੀਂ ਆ ਜਿਆ ਕਰੋ ਹੈ ਨਾ, ਵੀ ਲੇਟ ਆਉਂਦੇ ਹੋ ਦੇਰ ਬਾਅਦ। ਤੇ ਹੈ ਨਾ ਫਿਰ ਬੂਆ ਜੀ ਕਹਿੰਦੇ ਤੁਸੀਂ ਵੀ ਆ ਜਿਆ ਕਰੋ, ਤੁਸੀਂ ਆਪ ਤਾਂ ਆਉਂਦੇ ਨਹੀਂ। ਤੇ ਅੱਜ ਕੱਲ੍ਹ ਸਬਜ਼ੀਆਂ ਖਾਣ ਨੂੰ ਜੀਅ ਤਾਂ ਕਰ ਨਹੀਂ ਰਿਹਾ ਸੀ, ਇਸ ਕਰਕੇ ਮੰਮਾ ਕਹਿੰਦੇ ਸੀ ਆਪਾਂ ਬਣਾ ਲੈਂਦੇ ਹਾਂ ਨਮਕ ਵਾਲੇ ਚੌਲ। ਤੇ ਆ ਸੀਗੀ ਦਹੀਂ ਤੇ ਉਹ ਧਰਿਆ ਪਿਆ ਨਮਕ ਵਾਲੇ ਚੌਲਾਂ ਦਾ ਕੁੱਕਰ। ਫਿਰ ਮੈਂ ਬਾਹਰ ਦੇਖਣ ਗਈ ਕਿ ਆਹ ਕੀ ਆ, ਮੇਨ ਗੇਟ ਖੁੱਲ੍ਹਾ ਹੀ ਪਿਆ ਅਤੇ ਪਾਣੀ ਜਿਹਾ ਵੀ ਡਿੱਗਿਆ ਪਿਆ। ਫਿਰ ਮੈਂ ਦੇਖਿਆ ਕਿ ਦਾਦੂ ਨੇ ਲਾਰੀ ਸਾਫ਼ ਕੀਤੀ ਸੀ ਪਾਣੀ ਦੇ ਨਾਲ, ਇਸ ਕਰਕੇ ਆਹ ਕੀ ਹੋ ਰਿਹਾ ਇੱਥੇ, ਗੇੜੇ ਜਿਹੇ ਕੱਢੀ ਜਾਂਦੇ ਨੇ ਸਿੱਧੂ। ਪਹਿਲਾਂ ਲੈਫਟ ਗਏ, ਫਿਰ ਰਾਈਟ ਗਏ। ਤੇ ਗਾਇਜ਼, ਮੈਨੂੰ ਪਤਾ ਹੈ ਕਿ ਅੱਜ ਕੱਲ੍ਹ ਵਲੋਗ ਜਿਹੜੇ ਹੈਗੇ ਉਹ ਛੋਟੇ ਬਣ ਰਹੇ ਨੇ ਤੇ ਇਸ ਲਈ ਮੈਂ ਸੌਰੀ ਮੰਗਦੀ ਹੈਗੀ। ਤੇ ਮੈਨੂੰ ਆਏਂ ਹੈ ਵੀ ਹੈ ਨਾ ਵਲੋਗ ਭਾਵੇਂ ਛੋਟਾ ਬਣੇ ਵੱਡਾ ਹੈ ਨਾ, ਮਤਲਬ ਕਿ ਰੋਜ਼ ਬਸ ਅਪਲੋਡ ਕਰ ਦਿਆ ਕਰਾਂ। ਤੇ ਹੁਣ ਮੈਂ ਅੱਗੇ ਤੋਂ ਵਲੋਗ ਜਿਹੜੇ ਹੈਗੇ ਲੌਂਗ ਹੀ ਰੱਖਿਆ ਕਰੂੰਗੀ। ਤੇ ਫਿਰ ਅਸੀਂ ਖਾਧੇ ਆਪਣੇ ਨਮਕ ਵਾਲੇ ਚਾਵਲ ਤੇ ਨਾਲ ਸੀਗੀ ਦਹੀਂ। ਤੇ ਅੱਜ ਦਾ ਵਲੋਗ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਲੋਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ ਵਲੋਗ ਦੇ ਵਿੱਚ, ਤਦ ਤੱਕ take care and bye bye.